ਵਾਲੀ ਗੱਲ ਆ ਕਿ ਜਿਹੜਾ ਤੁਸੀਂ ਪਹਿਲਾਂ ਗੱਲ ਕੀਤੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਮਾਰਚ ਕੱਢਿਆ ਗਿਆ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ, ਸਾਡਾ ਪੂਰੇ ਪੰਜਾਬ ਦੇ ਵਿੱਚ
ਕੋਈ ਨਹੀਂ, ਕੋਈ ਨਹੀਂ, ਜ਼ਿਆਦਾ ਆਈਡੀਆ ਲੱਗਿਆ ਨਾ, ਕੋਈ ਗੱਲ ਨਹੀਂ।
ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਔਰ ਅਸੀਂ ਕੁਝ ਫੇਜ਼ ਜਿਹੜੇ ਨੇ ਖਤਮ ਵੀ ਕੀਤੇ ਨੇ।
ਟੋਪੀ ਲਾ
ਸਾਨੂੰ ਬੜਾ ਵਧੀਆ ਰਿਸਪਾਂਸ ਪਿੰਡਾਂ ਦੇ ਵਿੱਚੋਂ ਮਿਲਿਆ। ਕਾਫੀ ਪਿੰਡ ਸਾਡੇ ਜਿਹੜੇ ਨੇ ਨਸ਼ਾ ਮੁਕਤ ਹੋ ਚੁੱਕੇ ਨੇ ਔਰ ਕਾਫੀ ਦੇ ਵਿੱਚ ਕੰਮ ਜਿਹੜਾ ਚੱਲ ਰਿਹਾ। ਬੜੇ ਵੱਡਾ ਨਸ਼ਾ ਵੱਡੇ ਨਸ਼ਾ ਤਸਕਰ ਜਿਹੜੇ ਨੇ ਉਹ ਪਕੜੇ ਵੀ ਗਏ ਨੇ, ਉਹਨਾਂ ਤੋਂ ਵੱਡੀਆਂ ਰਿਕਵਰੀਆਂ ਵੀ ਹੋਈਆਂ ਨੇ। ਔਰ ਇੱਕ ਗੱਲ ਮੈਂ ਤੁਹਾਨੂੰ ਯਕੀਨ ਨਾਲ ਕਹਿ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਹੁਣ ਨਸ਼ਾ ਤਸਕਰਾਂ ਦੀ ਕੋਈ ਖੈਰ ਨਹੀਂ। ਜਾਂ ਤੇ ਉਹ ਫਿਰ ਆਪਣਾ ਕੋਈ ਘਰ ਹੋਰ ਲੱਭ ਲੈਣ, ਚਲੇ ਜਾਣ ਪੰਜਾਬ ਛੱਡ ਕੇ, ਤੇ ਜਾਂ ਫਿਰ ਨਸ਼ੇ ਕਰਨ ਦੇ ਧੰਦੇ ਛੱਡ ਦੇਣ, ਕਿਉਂਕਿ ਸਾਡਾ ਬਹੁਤ ਘਾਣ ਜਿਹੜਾ ਆ ਉਹ ਨਸ਼ਿਆਂ ਨੇ ਕਰ ਦਿੱਤਾ। ਸਾਡੀ ਜਵਾਨੀ ਤਬਾਹ ਕਰ ਦਿੱਤੀ, ਸਾਡੇ ਘਰ ਸੌ ਸੌ ਸਾਲ ਪਿੱਛੇ ਪਾਤੇ ਔਰ ਜਿਹੜੇ ਪਰਿਵਾਰਾਂ ਦੇ ਬੱਚੇ ਗਏ ਉਹਨਾਂ ਦੇ ਹਾਲਾਤ ਬਹੁਤ ਮਾੜੇ ਨੇ। ਰੋਂਦੇ ਬਿਲਕਦੇ ਮਾਪੇ, ਭੈਣਾਂ, ਉਹਨਾਂ ਦੀਆਂ ਪਤਨੀਆਂ, ਬੱਚੇ ਵੇਖੇ ਨਹੀਂ ਜਾਂਦੇ। ਸੋ ਅਸੀਂ ਬਹੁਤ ਸਖਤੀ ਦੇ ਨਾਲ ਮਾਨ ਸਾਹਿਬ ਦੀ ਸਰਕਾਰ ਜਿਹੜੀ ਆ ਉਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੋਈ ਆ ਔਰ ਜਾਰੀ ਰੱਖੀ ਆ ਔਰ ਜਾਰੀ ਰਹੇਗੀ।
ਈਟੀਓ ਸਾਹਿਬ, ਮਜੀਠਾ ਹਮੇਸ਼ਾ ਜੀ।
ਦੂਸਰੀ ਗੱਲ, ਅੱਜ ਇੱਥੇ ਨਗਰ ਕੌਂਸਲ ਦਾ ਦਫ਼ਤਰ ਜਿਹੜਾ ਆ ਬਣਾਇਆ ਗਿਆ, ਉਹਦਾ ਮੈਂ ਮੈਨੂੰ ਇੱਥੇ ਹੁਕਮ ਲੱਗਾ ਸੀਗਾ ਕਿ ਉਹਦਾ ਨੀਂਹ ਪੱਥਰ ਰੱਖਣਾ ਹੈ।
ਆਈਡੀਆ ਤਾਂ ਚੁੱਕ,
ਸਥਾਨਕ ਸਰਕਾਰਾਂ ਵਿਭਾਗ ਦਾ ਹੈਗਾ ਇੱਕ ਪ੍ਰੋਜੈਕਟ।
ਟੋਪੀ ਪਛਾਣ ਕਰ।
ਸਾਡੇ ਮਾਨਯੋਗ ਮੰਤਰੀ ਡਾਕਟਰ ਸਾਹਿਬ ਡਾਕਟਰ ਹਰਜੋਤ ਜੀ ਜੇ ਮੈਡਮ ਨਹੀਂ ਪਹੁੰਚ ਸਕੇ, ਮੇਰੀ ਮੈਨੂੰ ਹੁਕਮ ਲੱਗ ਗਿਆ ਕਿ ਤੁਸੀਂ ਜਾਓ। ਔਰ ਮੈਨੂੰ ਬੜੀ ਖੁਸ਼ੀ ਆ ਕਿ ਪੰਜਾਹ ਲੱਖ ਦੀ ਅਮਾਉਂਟ ਇਹਦੇ ਵਾਸਤੇ ਜਾਰੀ ਕੀਤੀ ਗਈ ਸੀਗੀ ਔਰ ਮਹਿਜ਼ ਪੈਂਤੀ ਲੱਖ ਰੁਪਏ ਦੇ ਨਾਲ ਜਿਹੜਾ ਹੈ ਇਹਨੂੰ ਕੰਪਲੀਟ ਕੀਤਾ ਗਿਆ ਹੈ ਔਰ ਬੜੀ ਇਮਾਨਦਾਰੀ ਦੇ ਨਾਲ ਇਹ ਦਫ਼ਤਰ ਬਣਿਆ ਹੈ। ਸੋ ਇਸ ਤੋਂ ਇਲਾਵਾ ਜਿੰਨੇ ਵੀ ਮਜੀਠਾ ਹਲਕੇ ਦੇ ਕੋਈ ਪੈਂਡਿੰਗ ਕੰਮ ਨੇ, ਮੈਂ ਆਪਣੇ ਵੱਲੋਂ ਵੀ ਬੇਨਤੀ ਕੀਤੀ ਆ ਸਾਡੇ ਹਲਕਾ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਸਾਹਿਬ ਨੂੰ ਕਿ ਜਿੰਨੇ ਵੀ ਹੈਗੇ ਨੇ, ਵੈਸੇ ਵੀ ਮੇਰੇ ਕੋਲ ਆਉਂਦੇ ਰਹਿੰਦੇ ਨੇ, ਅਸੀਂ ਮਿਲਦੇ ਰਹਿੰਦੇ ਆ, ਕੋਈ ਵੀ ਜਿਹੜੀ ਗੱਲਬਾਤ ਆ ਕਿਸੇ ਵੀ ਇਸ਼ੂ ਤੇ ਸਾਡੀ ਚੱਲਦੀ ਰਹਿੰਦੀ ਆ। ਸੋ ਮੈਂ ਇਹਨਾਂ ਨੂੰ ਕਿਹਾ ਹੈ ਕਿ ਜਿਹੜੇ ਮੇਰੇ ਹੱਥ ਵੱਸ ਹੋਣਗੇ ਅਸੀਂ ਇਕੱਠੇ ਕਰ ਦਾਂਗੇ ਔਰ ਜੇ ਕੋਈ ਮਾਨ ਸਾਹਿਬ ਦੇ ਹੱਥ ਵਿੱਚ ਹੋਊਗਾ ਅਸੀਂ ਦੋਵੇਂ ਭਰਾ ਜਾ ਕੇ ਉਹਨਾਂ ਕੋਲ ਮੰਗ ਲਾਂਗੇ।
ਈਟੀਓ ਸਾਹਿਬ, ਮਜੀਠਾ ਹਲਕਾ ਹਮੇਸ਼ਾ ਹੀ ਨਸ਼ਿਆਂ ਦਾ ਗੜ੍ਹ ਰਿਹਾ, ਖਾਸ ਕਰਕੇ ਤੁਸੀਂ ਕੀ ਸੋਚਦੇ ਹੋ ਕਿਸ ਵਿਅਕਤੀ ਕਰਕੇ ਰਿਹਾ ਜੀ?
ਦੇਖੋ, ਜਿਹੜਾ ਮਜੀਠਾ ਹਲਕਾ ਇਹ ਕੁੱਲ ਤੁਸੀਂ ਨਹੀਂ ਜਾਣਦੇ, ਪੰਜਾਬ ਨਹੀਂ ਜਾਣਦਾ, ਪੂਰੇ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਇੱਕ ਹਲਕਾ ਨਸ਼ਾ ਤਸਕਰੀ ਦਾ ਔਰ ਇੱਕ ਧੱਬਾ ਲੱਗ ਗਿਆ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ।
ਟੋਪੀ ਲਾ ਕੇ ਫੜ ਲਓ।
ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹਦੇ ਉੱਤੇ ਇੱਕ ਐਡਾ ਵੱਡਾ ਧੱਬਾ ਜਿਹੜਾ ਆ ਉਹ ਪੰਜਾ ਹਰ ਪੰਜਾਬੀ ਨੂੰ ਚੁੱਭ ਰਿਹਾ। ਹਰ ਪੰਜਾਬੀ ਇਸ ਗੱਲ ਨੂੰ ਜਿਹੜਾ ਆ ਉਹ ਮਹਿਸੂਸ ਕਰ ਰਿਹਾ ਕਿ ਇਹ ਕੰਮ ਨਹੀਂ ਹੋਣੇ ਚਾਹੀਦੇ ਸੀ। ਪਰ ਜੋ ਵੀ ਹੋਇਆ, ਜੋ ਪਿੱਛੇ ਹੋਇਆ, ਹੁਣ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ, ਉਹਦੇ ਤਹਿਤ ਤੁਹਾਨੂੰ ਪਤਾ ਆ ਹਰ ਬੰਦੇ ਤੇ ਜਿਹੜੀ ਆ ਉਹ ਕਾਰਵਾਈ ਹੋਈ ਆ ਔਰ ਇਹ ਕਾਰਵਾਈ ਹਮੇਸ਼ਾ ਹੀ ਜਾਰੀ ਰਹੂਗੀ। ਕੋਈ ਵੀ ਬੰਦਾ ਹੋਵੇ, ਕੋਈ ਵੀ ਜੋ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਜੇ ਜਿਸ ਬੰਦੇ ਨੇ ਵੀ ਇਹ ਕੰਮ ਕੀਤੇ ਨੇ, ਕਾਨੂੰਨ ਆਪਣੀ ਬਣਦੀ ਕਾਰਵਾਈ ਜਿਹੜੀ ਆ ਉਹ ਕਰੂਗਾ ਔਰ ਸਖਤ ਕਾਰਵਾਈ ਕਰੂਗਾ।
ਇੰਨੀ ਚਰਚਾ ਹੋਣ ਦੇ ਬਾਵਜੂਦ ਵੀ ਮਜੀਠੇ ਹਲਕੇ ਦੇ ਲੋਕ ਭਾਰੀ ਵੋਟਾਂ ਦੇ ਨਾਲ ਜਿਤਾਉਂਦੇ ਰਹੇ, ਪਰ ਲੋਕ ਇਹ ਵੀ ਇੱਕ ਨਵਾਂ ਚਿਹਰਾ ਵੀ ਲੱਭਦੇ ਸੀ। ਲੱਗਦਾ ਹੁਣ ਤਲਬੀਰ ਸਿੰਘ ਗਿੱਲ ਜਿਹੜੇ ਨੇ ਮੁਕਾਬਲਾ ਕਰਨਗੇ ਕੀ
ਦੇਖੋ, ਲੋਕ ਲੋਕਾਂ ਨੂੰ ਆਪਸ਼ਨ ਚਾਹੀਦੀ ਹੁੰਦੀ ਹੈ। ਲੋਕਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਆਪਸ਼ਨ ਲੱਭੀ ਸੀਗੀ, ਲੋਕਾਂ ਨੇ ਸਤਾਰਾਂ ਦੇ ਵਿੱਚ ਵੀ ਆਪਸ਼ਨ ਲੱਭੀ ਸੀਗੀ ਔਰ ਫਿਰ ਵੀ ਕੋਈ ਕਾਰਨ ਬਣ ਗਏ ਕਿ ਲੋਕਾਂ ਦੀ ਉਹ ਜੋ ਜਜ਼ਬੇ ਸੀਗੇ ਉਹ ਬਾਹਰ ਨਹੀਂ ਆ ਸਕੇ।
ਕੀ ਲੱਗਦਾ ਲੋਕਾਂ ਕੋਲ ਆਪਸ਼ਨ ਨਹੀਂ ਸੀ ਹੈਗੀ?
ਬਾਈ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨਿਕਲੇ ਔਰ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਔਰ ਭਾਰੀ ਬਹੁਮਤ ਦੇ ਨਾਲ ਮਾਨ ਸਾਹਿਬ ਦੇ ਹੱਥ ਵਾਗਡੋਰ ਆਪਾਂ ਪੰਜਾਬ ਦੀ ਦਿੱਤੀ। ਪਰ ਹੁਣ ਜਿਹੜੇ ਨੈਕਸਟ ਤੁਸੀਂ ਗੱਲ ਪੁੱਛੀ ਆ, ਉਹ ਕਲੀਅਰ ਹੀ ਆ ਕਿ ਮਜੀਠਾ ਹਲਕਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਭਾਰੀ ਬਹੁਮਤ ਦੇ ਨਾਲ ਜਿੱਤੇ।
ਪੀਡਬਲਯੂਡੀ ਮਹਿਕਮਾ ਤੁਹਾਡੇ ਕੋਲ ਹੈ, ਮਜੀਠੇ ਹਲਕੇ ਦੇ ਕਾਫੀ ਸੜਕਾਂ ਮੇਰੇ ਹਿਸਾਬ ਨਾਲ ਉਹਦੇ ਵਿੱਚ ਆਉਂਦੀਆਂ ਹੋਣਗੀਆਂ ਤੇ ਲੋਕ ਲਗਾਤਾਰ ਚਾਹੁੰਦੇ ਨੇ ਕਿ ਜਿਹੜਾ ਦਸ ਸਾਲ ਪਿੱਛੇ ਪੈ ਗਿਆ ਮਜੀਠਾ ਹਲਕਾ।
ਕੋਈ ਕੋਈ ਵੀ ਸੜਕ ਪੀਡਬਲਯੂਡੀ ਦੀ ਮਜੀਠਾ ਹਲਕੇ ਦੇ ਵਿੱਚ ਬਣਨ ਤੋਂ ਬਗੈਰ ਨਹੀਂ ਰਹਿਣ ਦਿੱਤੀ।
ਠੀਕ।
ਉਹ Special package.